Ayodhya के राजा, भारत है आपका, महलों में आओ, स्वागत है आपका।
ਇੱਕ ਪਾਸੇ ਅੱਜ Ayodhya ਦੇ ਵਿੱਚ ਭਗਵਾਨ ਸ਼੍ਰੀ ਰਾਮ ਬਿਰਾਜਮਾਨ ਹੋਏ ਨੇ, ਦੂਜੇ ਪਾਸੇ Ludhiana ਦੇ ਵਿੱਚ ਇੱਕ ਰਾਮ ਭਗਤ ਨੇ ਕੁਝ ਅਜਿਹਾ ਕੀਤਾ ਹੈ ਕਿ ਤਸਵੀਰਾਂ ਦੇਖ ਤੁਹਾਡਾ ਵੀ ਮਨ ਖੁਸ਼ ਹੋ ਜਾਵੇਗਾ। ਜੀਕੇ ਗਰੁੱਪ ਦੇ ਮਾਲਕ ਗੁਲਸ਼ਨ ਕੁਮਾਰ ਦੇ ਵੱਲੋਂ ਆਪਣੀ ਲਗਜ਼ਰੀ ਬੱਸ ਨੂੰ ਸਪੈਸ਼ਲ ਤਿਆਰ ਕਰਵਾਇਆ ਗਿਆ ਹੈ। ਇਸ ਬੱਸ ਦੇ ਉੱਪਰ ਭਗਵਾਨ ਸ਼੍ਰੀ ਰਾਮਚੰਦਰ ਅਤੇ ਰਾਮ ਮੰਦਰ ਦੀ ਤਸਵੀਰ ਛਪਾਈ ਗਈ ਹੈ। ਇਸ ਤੋਂ ਇਲਾਵਾ ਜੈ ਸ਼੍ਰੀ ਰਾਮ ਲਿਖਵਾਇਆ ਗਿਆ। ਇਹ ਬੱਸ ਜਿਹੜੀ ਹੈ ਸਭ ਤੋਂ ਪਹਿਲਾਂ Ludhiana ਦੇ ਵਿੱਚ ਘੁੰਮੇਗੀ ਤੇ ਲੋਕਾਂ ਨੂੰ ਪ੍ਰਸ਼ਾਦ ਵੰਡਿਆ ਜਾਵੇਗਾ। ਉਸ ਤੋਂ ਬਾਅਦ ਇਹ ਬੱਸ ਜਿਹੜੀ ਹੈ Ayodhya ਜਾਵੇਗੀ। ਇਸ ਬੱਸ ਦੇ ਵਿੱਚ ਸਭ ਤੋਂ ਪਹਿਲਾਂ ਗੁਲਸ਼ਨ ਕੁਮਾਰ ਦੇ ਪਰਿਵਾਰਕ ਮੈਂਬਰ ਤੇ ਯਾਰ ਦੋਸਤ ਸਵਾਰ ਹੋ ਕੇ Ayodhya ਨਗਰੀ ਪਹੁੰਚਣਗੇ ਤੇ ਰਾਮ ਮੰਦਰ ਦੇ ਦਰਸ਼ਨ ਕਰਨਗੇ। ਇਸ ਤੋਂ ਬਾਅਦ ਹੋਰ ਲੋਕਾਂ ਨੂੰ ਵੀ ਫ੍ਰੀ ਦੇ ਵਿੱਚ ਇਸ ਬੱਸ ਰਾਹੀਂ Ayodhya ਨਗਰੀ ਦੇ ਦਰਸ਼ਨ ਕਰਵਾਏ ਜਾਣਗੇ।
ਕੁਮਾਰ ਜੀ ਨੇ, ਉਹਨਾਂ ਦੇ ਪਰਿਵਾਰ ਨੇ ਬਹੁਤ ਪੁੰਨ ਦਾ ਕੰਮ ਕੀਤਾ ਕਿ ਜਦੋਂ ਪੰਜ ਸੌ ਸਾਲ ਦੀ ਸਾਡੀ ਉਡੀਕ ਖਤਮ ਹੋਈ ਹੈ, ਅੱਜ ਪ੍ਰਭੂ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਏਗੀ। ਪ੍ਰਭੂ ਰਾਮ ਟੈਂਟ ਚੋਂ ਨਿਕਲ ਕੇ ਆਪਣੇ ਭਵਯ ਮੰਦਰ 'ਚ ਵਿਰਾਜਮਾਨ ਹੋ ਚੁੱਕੇ ਨੇ। ਸਾਰਾ Ludhiana ਧੰਨਵਾਦੀ ਹੈ ਜੀ ਕੇ ਸਟੇਟ ਗੁਲਸ਼ਨ ਕੁਮਾਰ ਪਰਿਵਾਰ ਜੀ ਦਾ। ਔਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਲੋਕ ਦਰਸ਼ਨ ਕਰਨਾ ਚਾਹੁੰਦੇ ਨੇ, ਇਹਨੇ ਇਹਨਾਂ ਨੇ ਆਪਣੀ ਬੱਸ ਦੀ ਸੇਵਾਵਾਂ ਉਹਨਾਂ ਨੂੰ ਦਿੱਤੀ ਹੈ। ਇਹ ਬਹੁਤ ਵੱਡੀ ਸੇਵਾ ਹੈ। ਆਓ Ludhiana ਨਿਵਾਸੀਓ, ਅੱਜ ਘਰ ਘਰ ਦੀਵਾਲੀ ਮਨਾਈਏ, ਘਰ ਘਰ ਦੀਪ ਜਲਾਈਏ ਔਰ ਗੁਲਸ਼ਨ ਕੁਮਾਰ ਜੀ ਵਰਗੇ ਰਾਮ ਭਗਤ ਜਿਨ੍ਹਾਂ ਨੇ ਇੱਕ ਸੁਨਹਿਰਾ ਅਵਸਰ ਦਿੱਤਾ, ਅੱਜ ਗੱਡੀਆਂ ਵੀ ਚੱਲਣਗੀਆਂ, ਟ੍ਰੇਨਾਂ ਵੀ ਚੱਲਣਗੀਆਂ, ਬੱਸਾਂ ਵੀ ਚੱਲਣਗੀਆਂ। ਆਓ ਪ੍ਰਭੂ ਰਾਮ ਦੇ ਉਸ ਮੰਦਰ 'ਤੇ ਜਾ ਕੇ ਅਸੀਂ ਪ੍ਰਭੂ ਦਾ ਧੰਨਵਾਦ ਕਰੀਏ। ਔਰ ਉਸ ਜਿੱਥੇ ਕੱਲ੍ਹ ਗੋਲੀਆਂ ਚੱਲਦੀਆਂ ਸੀ, ਜਿੱਥੇ Ayodhya ਖੂਨ ਨਾਲ ਲਾਲ ਹੁੰਦੀ ਸੀ, ਅੱਜ ਫੁੱਲਾਂ ਦੇ ਨਾਲ ਤੁਹਾਡਾ ਸਵਾਗਤ ਹੋਏਗਾ ਔਰ ਪ੍ਰਭੂ ਰਾਮ ਦੇ ਦਰਸ਼ਨ ਕਰਾਂਗੇ।
ਬੋਲ ਸਿਆਪਤੀ ਰਾਮ।
ਸਿਆਪਤੀ ਰਾਮ, ਜੈ ਸ਼੍ਰੀ ਰਾਮ।
ਸੇਵਾ ਸ਼ੁਰੂ ਕੀਤੀ ਗਈ ਤੁਹਾਡੇ ਵੱਲੋਂ।
ਅੱਜ ਮੈਨੂੰ ਬੜੀ ਖੁਸ਼ੀ ਹੈ ਵੀ ਅੱਜ ਭਗਵਾਨ ਸ਼੍ਰੀ ਰਾਮ ਜਿਹੜੇ ਆਪਣੇ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਅੱਜ ਉਸ ਜਗ੍ਹਾ ਤੇ ਵਿਰਾਜਮਾਨ ਹੋ ਰਹੇ ਹੈ। ਅਸੀਂ ਬੜੇ ਭਾਗਿਆਸ਼ਾਲੀ ਹਾਂ ਵੀ ਸਾਨੂੰ ਪੰਜ ਸੌ ਸਾਲ ਤੋਂ ਜਿਹੜੀ ਚੀਜ਼ ਦੀ ਉਡੀਕ ਸੀ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਪੂਰੇ ਉਤਸ਼ਾਹ ਦੇ ਨਾਲ ਅੱਜ ਸਾਨੂੰ ਸਾਰਿਆਂ ਨੂੰ ਇਹਨੂੰ ਦੀਵਾਲੀ ਦੇ ਰੂਪ 'ਚ ਮਨਾਉਣਾ ਚਾਹੀਦਾ। ਮੇਰੇ ਵੱਲੋਂ ਤਾਂ ਪੂਰੇ Ludhiana ਨਿਵਾਸੀਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਇਸ ਜਿਹੜਾ ਉਤਸਵ ਹੈ, ਇਹਨੂੰ ਪੂਰੇ ਤਿਉਹਾਰ ਦੇ ਰੂਪ 'ਚ ਮਨਾਇਆ ਜਾਵੇ। ਔਰ ਅੱਜ ਭਗਵਾਨ ਰਾਮ ਆਪਣੇ ਘਰ ਪਹੁੰਚੇ ਹੈ, ਇਹਦੀ ਸਾਰਿਆਂ ਨੂੰ ਮਿਲ ਕੇ ਖੁਸ਼ੀ ਮਨਾਉਣੀ ਚਾਹੀਦੀ ਹੈ। ਸਾਡੇ ਵੱਲੋਂ, ਜੀਕੇ ਗਰੁੱਪ ਵੱਲੋਂ ਜਿੰਨੀਆਂ ਵੀ ਅਸੀਂ ਆਪਣੀਆਂ ਕਲੋਨੀਆਂ ਬਣਾਈਆਂ ਨੇ ਅੱਜ ਤੱਕ, ਮੈਂ ਉਹਨਾਂ ਸਾਰਿਆਂ ਦੇ ਵਿੱਚ ਅਸੀਂ ਇਹ Ayodhya ਜੀ ਤੋਂ ਪ੍ਰਸ਼ਾਦ ਮੰਗਾਇਆ। ਅਕਸ਼ਤ ਵਿਤਰਨ ਅਸੀਂ ਅੱਜ ਸਾਰਾ ਕਰਨ ਜਾ ਰਹੇ ਹਾਂ। ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਉੱਥੇ ਜਿੰਨੀਆਂ ਵੀ ਕਲੋਨੀਆਂ ਨੇ, ਉਹਨਾਂ 'ਚ ਮੰਦਿਰ ਹੈ ਜਾਂ ਗੁਰਦੁਆਰਾ ਸਾਹਿਬ ਹੈ, ਉੱਥੇ ਬਾਹਰ ਲਾ ਕੇ ਬਸ ਤੇ ਪੂਰੀ ਦੀ ਪੂਰੀ ਕਲੋਨੀਆਂ ਨੂੰ ਪ੍ਰਸ਼ਾਦ ਦਾ ਵਿਤਰਨ ਕੀਤਾ ਜਾਊਗਾ। ਇਹ ਸਾਰੀ ਜਿਹੜੇ ਉਹਨਾਂ ਨੂੰ ਇਹ ਵੀ ਪ੍ਰੋਤਸਾਹਨ ਹੈ ਵੀ ਇਹ ਭਗਵਾਨ ਰਾਮ ਅੱਜ ਬਿਰਾਜਮਾਨ ਹੋਣ ਜਾ ਰਹੇ ਆ।
ਤੇ ਤੁਹਾਡੀ ਬੱਸ ਵਿਸ਼ੇਸ਼ ਤੌਰ ਤੇ ਤਿਆਰ ਕੀਤੀ ਗਈ ਹੈ, ਕੀ ਇਹ Ayodhya ਵੀ ਜਾਏਗੀ?
ਹਾਂਜੀ ਹਾਂ, ਅਸੀਂ ਇਹਨੂੰ ਹੁਣ ਪਹਿਲਾਂ ਦੋ ਤਿੰਨ ਦਿਨ ਲੁਧਿਆਣੇ ਦੇ ਵਿੱਚ ਘੁਮਾ ਕੇ ਫਿਰ Ayodhya ਦੀ ਸੇਵਾ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚ ਜਿਹੜੇ ਵੀ ਪਹਿਲਾਂ ਤਾਂ ਸਾਡੀਆਂ ਪਰਿਵਾਰਕ ਫੈਮਲੀਆਂ ਜਾਂ ਯਾਰ ਦੋਸਤ ਜਾ ਰਹੇ ਹੈ, ਉਸ ਤੋਂ ਬਾਅਦ ਜਿਹੜਾ ਵੀ ਕੋਈ ਸਾਨੂੰ ਕਹੇਗਾ ਵੀ ਅਸੀਂ Ayodhya ਜੀ ਦੇ ਦਰਸ਼ਨ ਕਰਨ ਜਾਣੇ ਆ, ਤਾਂ ਅਸੀਂ ਉਹਨੂੰ ਬਿਲਕੁਲ ਸੇਵਾ ਇਹ ਮੁਫਤ ਮੁਹੱਈਆ ਕਰਾਵਾਂਗੇ।
Sky News Punjab ਦੇ ਲਈ Ludhiana ਤੋਂ ਅਭਿਸ਼ੇਕ ਦੀ ਰਿਪੋਰਟ।